ਜਿਸ ਦੀ ਚੇਤਨਾ ਬੜੀ ਚੇਤਨ ਹੋਵੇਗੀ, ਬਹੁਤ ਜਾਗਿਆ ਹੋਇਆ ਹੈ, ਉਸ ਦੇ ਉੱਤੇ ਚੰਗਿਆਈ ਦਾ ਤੇ ਬੁਰਾਈ ਦਾ ਉਤਨਾ ਹੀ ਜ਼ਿਆਦਾ ਅਸਰ ਪਏਗਾ। ਇਹ ਸਾਧੂ ਬਹੁਤ ਜਾਗਿਆ ਹੋਇਆ ਪੁਰਸ਼ ਸੀ। ਕਈ ਕਿਸੇ ਹੱਦ ਤੱਕ ਸੁੱਤੇ ਹੁੰਦੇ ਨੇ। ਸਾਡੀ ਬਹੁਤ ਸਾਰੀਆਂ ਸ਼ਕਤੀਆਂ ਸੁੱਤੀਆਂ ਪਈਆਂ ਨੇ, ਜਾਗੀਆਂ ਹੋਈਆਂ ਨਹੀਂ ਨੇ। ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੈਂ ਕੋਈ ਜਾਗਰਤ ਰਹੇ, ਸਾਬਤ ਵਸਤ ਉਹ ਆਪਣੀ ਲੈ। ਇਹ ਮਨੁੱਖਾ ਤਨ ਪ੍ਰਾਪਤ ਕਰਕੇ ਕੋਈ ਵਿਰਲਾ ਹੀ ਹੈ ਜੋ ਪੂਰਨ ਤੌਰ ਤੇ ਜਾਗੇ, ਕੋਈ ਵਿਰਲਾ ਹੀ ਹੈ। ਸਾਹਿਬ ਕਹਿੰਦੇ ਨੇ ਕਿ ਪੂਰਨ ਤੌਰ ਤੇ ਜਾਗੇ ਤੇ ਸਾਬਤ ਵਸਤ ਪਰਮਾਤਮਾ ਦਾ ਨਾਮ ਆਪਣਾ ਲੈ ਲਵੇ। ਕੋਈ ਕਲਾ ਲੈ ਲੈਂਦਾ ਹੈ, ਕੋਈ ਚਿੱਤਰਕਾਰੀ ਲੈ ਲੈਂਦਾ ਹੈ, ਕੋਈ ਕਵਿਤਾ ਲੈ ਲੈਂਦਾ ਹੈ, ਕੋਈ ਕਿਸੇ ਹੋਰ ਪੱਖ ਦਾ ਸਿਆਣਾ ਹੋ ਜਾਂਦਾ ਹੈ, ਪਰ ਇਹ ਪੂਰਨ ਅਜੇ ਇਸਨੇ ਪ੍ਰਸਾਦ ਪ੍ਰਾਪਤ ਨਹੀਂ ਕੀਤਾ, ਅਧੂਰਾ ਪ੍ਰਸਾਦ ਲਿਆ। ਇਸ ਨੂੰ ਪੂਰੀ ਸੌਗਾਤ ਪ੍ਰਾਪਤ ਨਹੀਂ ਹੋਈ। ਸਾਬਤ ਵਸਤ ਉਹ ਆਪਣੀ ਲੈ, ਕੋਈ ਵਿਰਲਾ ਹੀ ਹੈ। ਤੋ ਜਿਹੜਾ ਜਿਤਨਾ ਪੂਰਨ ਚੇਤਨ ਹੋਵੇਗਾ, ਚੰਗਿਆਈ ਤੇ ਬੁਰਾਈ ਤੋਂ ਉਤਨਾ ਛੇਤੀ ਪ੍ਰਭਾਵਿਤ ਹੋਵੇਗਾ। ਇੰਦਰ ਬਹੁਤ ਚੇਤਨ ਪੁਰਸ਼ ਹੈ, ਗਿਆਨ ਦਾ ਦੀਵਾ ਜਲਿਆ ਹੋਇਆ ਹੈ। ਵਿਸ਼ਵਾਮਿੱਤਰ ਬਹੁਤ ਚੇਤਨ ਪੁਰਸ਼ ਹੈ, ਮਾਮੂਲੀ ਨਹੀਂ, ਦਿਨ ਰਾਤ ਸਾਧਨਾ ਕਰਨ ਵਾਲਾ, ਗ੍ਰੰਥਾਂ ਦਾ ਅਧਿਐਨ ਕਰਨ ਵਾਲਾ, ਔਰ ਬਹੁਤ ਕੁਝ ਉਸਨੇ ਲਿਖਿਆ ਹੈ। ਮਛੰਦਰਨਾਥ ਯੋਗੀਆਂ ਨੂੰ ਜਨਮ ਦੇਣ ਵਾਲਾ, ਯੋਗ ਪੰਥ ਨੂੰ ਜਨਮ ਦੇਣ ਵਾਲਾ, 80 ਸਾਲ ਦੀ ਉਮਰ ਦੇ ਵਿੱਚ ਭ੍ਰਸ਼ਟ ਹੋ ਗਿਆ, ਸ਼ਰਾਬ ਵੀ ਪੀਣ ਲੱਗ ਪਿਆ, ਵੇਸਵਾ ਗਾਮੀ ਵੀ ਹੋ ਗਿਆ। ਐਸਾ ਕਿਹੜਾ ਅਨਰਥ ਹੈ ਕਿ ਮਛੰਦਰਨਾਥ ਨਹੀਂ ਕਰਦਾ ਸੀ, ਭ੍ਰਸ਼ਟ ਹੋ ਗਿਆ। ਜੋ ਜਿਤਨਾ ਜ਼ਿਆਦਾ ਚੇਤਨ ਹੈ, ਉਤਨਾ ਹੀ ਚੰਗਿਆਈ ਤੇ ਬੁਰਾਈ ਤੋਂ ਜ਼ਿਆਦਾ ਪ੍ਰਭਾਵਿਤ ਹੋਵੇਗਾ। ਇਸ ਵਾਸਤੇ ਚੰਗੇ ਮਨੁੱਖ ਨੂੰ, ਚੇਤਨ ਮਨੁੱਖ ਨੂੰ ਬਹੁਤ ਹੀ ਬੁਰੀ ਸੰਗਤ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਕਿਉਂਕਿ ਉਸ ਦਾ ਮਨ ਛੇਤੀ ਪ੍ਰਭਾਵਿਤ ਹੋਵੇਗਾ ਬਨਿਸਬਤ ਆਮ ਮੂੜ ਦੇ, ਬਨਿਸਬਤ ਆਮ ਉਸ ਸੁੱਤੇ ਹੋਏ ਦੇ, ਕਿ ਸੁੱਤੇ ਹੋਏ ਤੇ ਕੀ ਪ੍ਰਭਾਵ ਪੈ ਸਕਦਾ ਹੈ। ਇੱਕ ਮਨੁੱਖ ਸੁੱਤਾ ਹੋਇਆ ਹੈ, ਪੂਰਨ ਤੌਰ ਤੇ ਸੁੱਤਾ ਹੋਇਆ ਹੈ, ਰੂਪ ਦਾ ਕੀ ਪ੍ਰਭਾਵ ਪਏਗਾ, ਰੰਗ ਦਾ ਕੀ ਪ੍ਰਭਾਵ ਪਏਗਾ, ਸੰਗੀਤ ਦਾ ਕੀ ਪ੍ਰਭਾਵ ਪਏਗਾ, ਉਸ ਦੇ ਉੱਤੇ ਗੀਤ ਦਾ ਕੀ ਪ੍ਰਭਾਵ ਪਏਗਾ। ਇਸ ਸਭ ਕੁਝ ਤੋਂ ਪ੍ਰਭਾਵਿਤ ਹੋਣ ਵਾਸਤੇ ਜਾਗਰਤੀ ਚਾਹੀਦੀ। ਔਰ ਜੋ ਕਿਧਰੇ ਪੂਰਨ ਤੌਰ ਤੇ ਜਾਗਿਆ ਹੋਇਆ ਹੈ, ਉਹ ਤੇ ਬਹੁਤ ਅਸਰ ਕਬੂਲ ਕਰੇਗਾ। ਮੈਂ ਫਿਰ ਅਰਜ਼ ਕਰਾਂ, ਚੰਗਿਆਈ ਦਾ ਵੀ ਕਰੇਗਾ, ਬੁਰਾਈ ਦਾ ਵੀ ਕਰੇਗਾ। ਤੋ ਇਹ ਸਾਧੂ ਜਾਗਿਆ ਹੋਇਆ ਪੁਰਸ਼ ਸੀ, ਚੇਤਨ ਪੁਰਸ਼ ਸੀ, ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਂਦਾ ਸੀ। ਅੱਜ ਖਿਆਲ ਆ ਗਿਆ, ਕਿਹੜਾ ਅਸੀਂ ਰੋਜ਼ ਖੇਡਣਾ ਹੈ, ਦੇਖ ਲਈਏ ਕੀ ਆਉਂਦਾ ਹੈ, ਇਹ ਹਾਰ ਜਿੱਤ ਕੀ ਆਉਂਦੀ, ਇਸ ਦਾ ਮਨ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ। 10 ਮੋਹਰਾਂ ਜੇਬ ਦੇ ਚ ਪਾ ਕੇ ਬਾਕੀ ਰੱਖ ਕੇ ਚੱਲ ਪਿਆ। ਕਹਿੰਦਾ ਠੀਕ ਹੈ, ਨਾਲ ਦਾ ਸਾਥੀ ਸੁੱਤਾ ਹੋਇਆ ਤੇ ਮੈਂ ਛੇਤੀ ਆ ਜਾਣਾ, ਥੋੜੀ ਦੇਰ ਦੇਖ ਕੇ ਕਰਕੇ ਇਹ ਜੂਏ ਦਾ ਪਸਾਰਾ। ਘਰ ਚੋਂ ਬਾਹਰ ਨਿਕਲਿਆ ਨਾ, ਤੇ ਮਨ ਨੇ ਬੜੀ ਫਿਟਕਾਰ ਪਾਈ ਤੇ ਲਾਨਤਾਂ ਵੀ ਪਾਈਆਂ। ਕਹਿੰਦੇ ਹੈ ਤੂੰ ਸਾਧੂ, ਸਾਧਨਾ ਕਰਨ ਵਾਲਾ, ਤੈਨੂੰ ਸ਼ਰਮ ਨਹੀਂ ਆਈ? ਐਸਾ ਸੋਚਦੇ ਆ, ਦੁਨੀਆ ਨੂੰ ਉਪਦੇਸ਼ ਕਰਦਾ ਹੈ, ਤੇਰੀ ਇਹ ਹਾਲਤ।
ਆਪਣੇ ਆਪ ਤੇ ਲਾਹਨਤਾਂ ਪਾਉਂਦਾ ਹੋਇਆ ਅੰਦਰ ਚਲਾ ਗਿਆ। ਜੈਸੇ ਸੌਣ ਲੱਗਾ ਹੈ, ਫਿਰ ਖਿਆਲ, ਕਹਿੰਦਾ ਕਿਹੜਾ ਰੋਜ਼-ਰੋਜ਼ ਖੇਡਣਾ ਹੈ, ਇੱਕ ਦਿਨ ਤੇ ਹੈ। ਬਾਹਰ ਆ ਗਿਆ, ਫਿਰ ਮੋਹਰਾਂ ਰੱਖ ਕੇ ਬਾਹਰ ਆ ਕੇ ਫਿਰ ਮਨ ਬਦਲਿਆ ਔਰ ਰੱਜ ਕੇ ਆਪਣੇ ਤੇ ਲਾਹਨਤਾਂ ਪਾਈਆਂ। ਫਿਰ ਅੰਦਰ ਚਲਾ ਗਿਆ, ਸੌਣ ਲੱਗਿਆ, ਫਿਰ ਮਨ ਪ੍ਰਭਾਵਿਤ ਹੋਇਆ। ਕਹਿੰਦੇ ਕੀ ਐਵੇਂ ਡਾਵਾਂ ਡੋਲ ਹੁੰਦਾ, ਅੱਜ ਦੇਖ ਆਉਂਦੇ ਹਾਂ, ਅਸੀਂ ਸਾਧੂ ਹਾਂ, ਸਾਧਨਾ ਕਰਦੇ ਰਹਿੰਦੇ ਹਾਂ ਔਰ ਕਰਦੇ ਰਵਾਂਗੇ, ਕਿਹੜਾ ਅਸੀਂ ਜੁਆਰੀ ਬਣ ਜਾਂਦਾ, ਅੱਜ ਦੇਖਦੇ ਹਾਂ। ਜਿਉਂ ਬਾਹਰ ਆਇਆ ਮਨ ਫਿਰ ਬਦਲ ਗਿਆ। ਤਾਂ ਸਿਆਣਾ ਸੀ, ਚੇਤਨ ਸੀ, ਇੱਕਦਮ ਖਿਆਲ ਆਇਆ ਇਸ ਜਗ੍ਹਾ ਦਾ ਕੋਈ ਅਸਰ ਹੈ। ਪੜੋਸੀ ਦਾ ਬੂਹਾ ਖੜਕਾਇਆ, ਮਾਲਕ ਮਕਾਨ ਦਾ। ਅੱਧੀ ਰਾਤ ਤੋਂ ਮਾਲਕ ਮਕਾਨ ਨੇ ਬੂਹਾ ਖੋਲ੍ਹਿਆ, ਜਿਸ ਕੋਲ ਕਿਰਾਏ ਤੇ ਲਿਆ ਮਕਾਨ। ਉਹ ਦੇਖ ਕੇ ਹੈਰਾਨ ਹੋਇਆ ਵੀ ਸੰਤ ਜੀ ਕੀ ਗੱਲ ਹੈ, ਇਸ ਟਾਈਮ ਕੀ ਲੋੜ ਪੈ ਗਈ ਮੇਰੀ? ਉਹ ਸਾਧੂ ਕਹਿੰਦਾ ਹੈ, ਬਸ ਮੈਨੂੰ ਇਤਨਾ ਦੱਸ ਦਿਓ, ਸਾਥੋਂ ਪਹਿਲੇ ਇਸ ਮਕਾਨ ਦੇ ਵਿੱਚ ਕੌਣ ਰਹਿੰਦਾ ਸੀ? ਤੇ ਮਾਲਕ ਨੇ ਕਿਹਾ ਕੋਈ ਵੀ ਨਹੀਂ ਰਹਿੰਦਾ ਸੀ, ਜੁਆਰੀਆਂ ਦਾ ਅੱਡਾ ਸੀ, ਇੱਥੇ ਦਿਨ ਰਾਤ ਜੂਆ ਹੀ ਚੱਲਦਾ ਸੀ। ਉਹਨੇ ਬਾਹਰ ਖੜੇ ਹੋਏ ਆਪਣੇ ਮਿੱਤਰ ਨੂੰ ਆਵਾਜ਼ ਮਾਰੀ, ਸਾਥੀ ਨੂੰ, ਬਾਹਰ ਆ ਜਾ ਬਈ, ਸਮਾਨ ਚੁੱਕ ਕੇ ਬਾਹਰ ਆ ਜਾ, ਮੈਂ ਇਸ ਮਕਾਨ ਦੇ ਅੰਦਰ ਦਾਖਲ ਨਹੀਂ ਹੋਣਾ, ਇੱਥੋਂ ਦੀਆਂ ਤਰੰਗਾਂ ਠੀਕ ਨਹੀਂ ਨੇ, ਇਹ ਮੇਰੇ ਜੈਸੇ ਬੰਦੇ ਨੂੰ ਵੀ ਭ੍ਰਸ਼ਟ ਕਰਦੀਆਂ ਨੇ ਤੇ ਹੋਰ ਕਈਆਂ ਨੂੰ ਤੇ ਕਰਨਗੇ, ਪਰ ਜਿੱਥੇ 10 ਸਾਧੂ ਬੈਠੇ ਹੋਣ ਔਰ ਰੋਜ਼ ਨਾਮ ਜਪਦੇ ਹੋਣ, ਉੱਥੇ ਇੱਕ ਚੋਰ ਚਲਾ ਜਾਏ ਸਾਧੂ ਬਣ ਜਾਏਗਾ। ਪਰ ਜਿੱਥੇ 10 ਚੋਰ ਬੈਠੇ ਹੋਣ ਤੇ ਇੱਕ ਕੱਚੀ ਸਾਧਨਾ ਕਰਨ ਵਾਲਾ ਚੇਤਨ ਮਨੁੱਖ ਚਲਾ ਜਾਏ, ਯਕੀਨ ਜਾਣੋ ਉਸ ਚੋਰੀ ਦਾ ਪ੍ਰਭਾਵ ਉਸ ਤੇ ਵੀ ਪਏਗਾ। ਹੋ ਸਕਦਾ ਕੋਈ ਚੀਜ਼ ਉਸ ਦੇ ਅੰਦਰ ਵੀ ਚੁਰਾਉਣ ਦਾ ਖਿਆਲ ਪੈਦਾ ਹੋ ਜਾਏ। ਇਹ ਅਸਥਾਨ ਭੇਦ, ਜਗ੍ਹਾ ਭੇਦ। ਤੋ ਸਾਹਿਬ ਅੱਜ ਦੇ ਪਾਵਨ ਪਵਿੱਤਰ ਵਾਕ ਦੇ ਵਿੱਚ ਫਰਮਾਨ ਪਏ ਕਰਦੇ ਨੇ, ਜਿਹਦਾ ਦਰਸ਼ਨ ਮਾਤਰ ਪਾਪਾਂ ਨੂੰ ਉਤਾਰ ਦਿੰਦਾ ਹੈ, ਕਰੋੜਾਂ ਤਰ੍ਹਾਂ ਦੇ ਜੋ ਹੈ ਪਾਪ ਜੋ ਹੈ ਨਾਸ਼ ਕਰ ਦਿੰਦਾ ਹੈ। ਹਾਂਜੀ,
ਭੇਟਤ ਸੰਗ ਇਹੋ ਭਵਜਲ ਤਾਰੇ।
ਜਿਸ ਦੀ ਜਾਣ ਪਹਿਚਾਣ, ਜਿਸ ਦੀ ਕਦਮਾਂ ਦੀ ਖਾਕ, ਜਿਸ ਦੀ ਭੇਟ ਭਉ ਸਾਗਰ ਤੋਂ ਜੋ ਹੈ ਪਾਰ ਕਰ ਦਿੰਦੀ ਹੈ। ਹਾਂਜੀ,
ਓਏ ਸਾਜਨ ਓਏ ਮੀਤ ਪਿਆਰੇ,
ਇਸ ਤਰ੍ਹਾਂ ਦੇ ਪੁਰਸ਼ ਮੇਰੇ ਸੱਜਣ ਨੇ, ਮੇਰੇ ਮਿੱਤਰ ਨੇ, ਮੇਰੇ ਆਪਣੇ ਨੇ। ਹਾਂਜੀ,
ਜੋ ਹਮਕੋ ਹਰ ਨਾਮ ਚਿਤਾਰੇ।
ਜਿਨ੍ਹਾਂ ਦੀ ਭੇਟ ਬਾਰ-ਬਾਰ ਪ੍ਰਮਾਤਮਾ ਦਾ ਚਿੰਤਨ ਕਰਾਵੇ, ਪ੍ਰਮਾਤਮਾ ਨੂੰ ਚੇਤੇ ਕਰਾਏ। ਹਾਂਜੀ,
ਰਹਾਉ ਜਾ ਕਾ ਸ਼ਬਦ ਸੁਨਤ ਸੁਖ ਸਾਰੇ,
ਜਿਸ ਦੇ ਬੋਲ ਸੁਣਦਿਆਂ ਹੀ ਸੁੱਖ ਦਾ ਸਾਰ, ਸੁੱਖ ਦਾ ਮੂਲ ਪ੍ਰਾਪਤ ਹੋ ਜਾਏ, ਪ੍ਰਮਾਤਮਾ ਪ੍ਰਾਪਤ ਹੋ ਜਾਏ, ਜਿਹਦੇ ਬੋਲਾਂ ਦੇ ਵਿੱਚ ਪ੍ਰਮਾਤਮਾ ਝਲਕੇ। ਹਾਂਜੀ,
ਜਾ ਕੀ ਟਹਿਲ ਜਮਦੂਤ ਬਿਦਾਰੇ।
ਜਿਸ ਦੀ ਸੇਵਾ ਕੀਤਿਆਂ ਹੋਇਆਂ ਜਮਾਂ ਦੀ ਮਾਰ ਤੋਂ ਬਚ ਜਾਈਏ, ਬਾਰ-ਬਾਰ ਜਮਣਾ ਨਾ ਪਏ, ਬਾਰ-ਬਾਰ ਮੰਨਣਾ ਨਾ ਪਏ। ਹਾਂਜੀ,
ਜਾ ਕੀ ਧੀਰ ਕੇਸ ਮਨ ਹੈ ਸੁਧਾਰੇ।
ਜਿਸ ਦੀ ਦਿੱਤੀ ਹੋਈ ਧੀਰਜ, ਜਿਸ ਦਾ ਦਿੱਤਾ ਹੋਇਆ ਠਹਿਰਾਅ ਜਾਂ ਜਿਸ ਦਾ ਆਪਣਾ ਠਹਿਰਾਅ ਸਾਡੇ ਮਨ ਦਾ ਠਹਿਰਾਵ ਬਣ ਜਾਏ, ਵੇਖਣ ਵਾਲੇ ਦੇ ਵੀ ਮਨ ਦਾ ਠਹਿਰਾਵ ਬਣ ਜਾਏ, ਯਕਸੋਈ ਬਣ ਜਾਏ। ਹਾਂਜੀ।
ਜਾ ਕੈ ਸਿਮਰਨ ਮੁਖ ਉਜਲਾਰੇ।
ਜਿਸ ਨੂੰ ਚੇਤੇ ਕੀਤਿਆਂ ਹੀ ਜ਼ਬਾਨ ਪਵਿੱਤਰ ਹੋਵੇ, ਉਸ ਪੁਰਸ਼ ਨੂੰ ਚੇਤੇ ਕੀਤਿਆਂ ਹੀ ਰਸਨਾ ਵੀ ਪਵਿੱਤਰ ਹੋਵੇ, ਹਿਰਦਾ ਵੀ ਪਵਿੱਤਰ ਹੋਵੇ। ਹਾਂਜੀ।
ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ।
ਇਸ ਤਰ੍ਹਾਂ ਦੇ ਜਿਹੜੇ ਸੇਵਕ ਨੇ, ਜਿਹਦਾ ਦਰਸ਼ਨ ਮਾਤਰ ਕੀਤਿਆਂ ਹੀ ਮਨ ਪਾਵਨ ਹੋ ਜਾਂਦਾ ਹੈ, ਇੰਦਰੇ ਪਾਵਨ ਹੋ ਜਾਂਦੇ ਨੇ, ਇਸ ਤਰ੍ਹਾਂ ਦੇ ਸੇਵਕ ਪਰਿਪੂਰਨ ਪਰਮਾਤਮਾ ਆਪ ਸਵਾਰਦਾ ਹੈ, ਬਖਸ਼ਿਸ਼ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਆਪ ਢਾਲਦਾ ਹੈ। ਹਾਂਜੀ।
ਸ਼ਰਨ ਨਾਨਕ ਤਿਨ ਸਦ ਬਲਿਹਾਰੇ।
ਸਾਹਿਬ ਕਹਿੰਦੇ ਨੇ ਮੈਂ ਇਸ ਤਰ੍ਹਾਂ ਦੇ ਸੇਵਕਾਂ ਦੀ ਸ਼ਰਨ ਦੇ ਚ ਹਾਂ ਔਰ ਉਹਨਾਂ ਤੋਂ ਸਦਕੇ ਜਾਨਾ, ਉਹਨਾਂ ਤੋਂ ਬਲਹਾਰਨੇ ਜਾਨਾ। ਸਮਾਪਤੀ। ਕੁਝ ਸਮਾਂ ਦਾਸ ਨੂੰ ਬਖਸ਼ਿਸ਼ ਕੀਤਾ ਗਿਆ ਹੈ ਕਿ ਖੁਲਾਸਾ ਆਪ ਹੋਰ ਕਰ ਲੈਣਾ, ਤਾਂ ਕੁਝ ਮਿੰਟ ਤੁਹਾਡੇ ਹੋਰ ਮੈਂ ਲੈਣ ਲੱਗਾ। ਇੱਕ ਬੂੰਦ ਅਗਰ ਸਾਗਰ ਤੱਕ ਪਹੁੰਚਣਾ ਚਾਹੁੰਦੀ ਹੈ ਤਾਂ ਇਕੱਲੀ ਨਹੀਂ ਪਹੁੰਚ ਸਕੇਗੀ। ਅਨੰਤ ਬੂੰਦਾਂ ਦਾ ਆਸਰਾ ਉਸ ਨੂੰ ਚਾਹੀਦਾ ਹੈ। ਕੱਲੀ ਚਲੇਗੀ ਧਰਤੀ ਪੀ ਜਾਏਗੀ, ਕੱਲੀ ਚਲੇਗੀ ਸੂਰਜ ਦੀ ਕਿਰਨ ਨੇ ਸੁਕਾ ਦੇਣਾ ਹੈ, ਨਹੀਂ ਪਹੁੰਚ ਸਕੇਗੀ। ਇੱਕ ਬੂੰਦ ਨੂੰ ਸਾਗਰ ਤੱਕ ਪਹੁੰਚਣ ਲਈ ਬਹੁਤ ਸਾਰੀਆਂ ਬੂੰਦਾਂ ਦਾ ਸਹਾਰਾ ਚਾਹੀਦਾ ਹੈ, ਆਸਰਾ ਚਾਹੀਦਾ ਹੈ। ਇੱਕ ਸਤਸੰਗੀ ਨੂੰ ਬਹੁਤ ਸਾਰੇ ਸਤਸੰਗੀਆਂ ਦਾ ਆਸਰਾ ਚਾਹੀਦਾ ਹੈ। ਪਰ ਕਦੀ-ਕਦੀ ਐਸਾ ਵੀ ਆਉਂਦਾ ਹੈ, ਕੋਈ ਸਤਸੰਗੀ ਸਮਝ ਆ ਗਈ ਹੈ, ਜਪਣ ਲੱਗ ਪਿਆ, ਰਸ ਵੀ ਆ ਗਿਆ ਹੈ, ਤੇ ਜਗਤ ਨੇ ਕਿਧਰੇ ਬਹੁਤੀ ਮਹਿਮਾ ਗਾਇਨ ਕਰਨੀ ਸ਼ੁਰੂ ਕਰ ਦਿੱਤੀ, ਜਗਤ ਨੇ ਪੂਜਾ ਪ੍ਰਤਿਸ਼ਠਾ ਸ਼ੁਰੂ ਕਰ ਦਿੱਤੀ, ਔਰ ਹੋਵੇਗੀ। ਜਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਤ, ਕੁਦਰਤੀ ਗੱਲ ਹੈ। ਜੋ ਰੱਬ ਦੇ ਮਾਰਗ ਤੇ ਚੱਲਦੇ ਨੇ, ਦੁਨੀਆ ਉਹਨਾਂ ਦੇ ਮਾਰਗ ਤੇ ਚੱਲ ਪੈਂਦੀ ਹੈ। ਜੋ ਰੱਬ ਦੀ ਪੂਜਾ ਕਰਦੇ ਨੇ, ਦੁਨੀਆ ਉਹਨਾਂ ਦੀ ਪੂਜਾ ਕਰਨ ਲੱਗ ਪੈਂਦੀ ਹੈ। ਜੋ ਰੱਬ ਦਾ ਜਸ ਗਾਇਨ ਕਰਦੇ ਨੇ, ਦੁਨੀਆ ਉਹਨਾਂ ਦਾ ਜਸ ਗਾਇਨ ਕਰਨ ਲੱਗ ਪੈਂਦੀ ਹੈ। ਇੱਕ ਰੱਬੀ ਖੇਡ ਹੈ, ਇੱਕ ਈਸ਼ਵਰੀ ਖੇਡ ਹੈ। ਔਰ ਇਸ ਤਰ੍ਹਾਂ ਕਿਧਰੇ ਜਗਤ ਪੂਜਾ ਕਰਨ ਲੱਗ ਪਵੇ, ਪ੍ਰਤਿਸ਼ਠਾ ਕਰਨ ਲੱਗ ਪਵੇ, ਮਹਿਮਾ ਗਾਇਨ ਕਰਨ ਲੱਗ ਪਵੇ, ਤੇ ਕਿਧਰੇ ਮਹਿਮਾ ਇਤਨੀ ਜ਼ਿਆਦਾ ਹੋਵੇ ਤੇ ਹਿਰਦੇ ਦਾ ਭਾਂਡਾ ਛੋਟਾ ਹੋਵੇ ਤਾਂ ਉਛਾਲ ਆ ਜਾਂਦਾ ਹੈ। ਜਿਸ ਤਰ੍ਹਾਂ ਕਈ ਦਫਾ ਵਗਦੇ ਹੋਏ ਦਰਿਆ ਦੇ ਵਿੱਚ ਕੋਈ ਲਹਿਰ ਉਛਲ ਪੈਂਦੀ ਹੈ ਔਰ ਉਛਲ ਕੇ ਦਰਿਆ ਤੋਂ ਅਲੱਗ ਵਗਣ ਲੱਗ ਪੈਂਦੀ ਹੈ, ਅਲੱਗ। ਉਹਨੂੰ ਵਾੜਾ ਕਹਿੰਦੇ ਨੇ, ਵਾਹ ਵਾੜਾ ਵਾਹ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਐਸਾ ਦ੍ਰਿਸ਼ ਦੇਖਿਆ, ਦਰਿਆ ਵਗ ਰਿਹਾ ਹੈ, ਦਰਿਆ ਤੋਂ ਇੱਕ ਲਹਿਰ ਉਛਲ ਪਈ ਹੈ, ਨਾਲ ਵਗਣ ਲੱਗ ਪਈ ਹੈ। ਸਤਿਗੁਰੂ ਕਹਿੰਦੇ ਨੇ ਨਦੀਆਂ ਵਾਹ ਵਿਛੁੰਨੀਆਂ। ਇਸ ਦੇ ਜਿਸ ਢੰਗ ਨਾਲ ਅਰਥ ਕੀਤੇ ਜਾਂਦੇ ਨੇ ਉਹ ਨਹੀਂ ਨੇ। ਸਿੱਖ ਜਗਤ ਦੇ ਵਿੱਚ ਇਸ ਪੰਕਤੀ ਨੂੰ ਜਿਸ ਜਿਸ ਮਕਸਦ ਲਈ ਦੁਹਰਾਇਆ ਜਾਂਦਾ ਹੈ ਉਹ ਇਸ ਦੇ ਅਰਥ ਨਹੀਂ ਨੇ, ਬਿਲਕੁਲ ਨਹੀਂ ਨੇ।
ਨਦੀਆਂ ਵਾਹ ਵਿਛੁੰਨੀਆਂ, ਇਹ ਵਾਹ ਇਹ ਵਾੜਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਵਾਹ ਵਰਤਿਆ ਹੈ। ਲਹਿੰਦੇ ਪੰਜਾਬ ਦੇ ਚ ਇਸ ਨੂੰ ਵਾੜਾ ਕਹਿੰਦੇ ਨੇ। ਚੜ੍ਹਦੇ ਪੰਜਾਬ ਦਾ ਅੱਜ ਮੈਨੂੰ ਕੋਈ ਪੂਰਾ ਬੋਧ ਨਹੀਂ, ਲਾਹੌਰ ਤੋਂ ਪਰੇ ਸਾਰੇ ਪੰਜਾਬ ਦੇ ਚ ਇਸ ਨੂੰ ਵਾੜਾ ਕਹਿੰਦੇ ਨੇ ਕਿ ਦਰਿਆ ਦੇ ਚ ਕੋਈ ਪਾਣੀ ਉਛਲ ਪਏ ਤੇ ਉਛਲ ਕੇ ਅਲੱਗ ਵਗਣ ਲੱਗ ਪਏ, ਵਾੜਾ ਕਹਿੰਦੇ ਨੇ। ਵਾੜਾ, ਵਾਹ, ਵਾੜਾ। ਨਦੀਆਂ ਵਾਹ ਵਿਛੁੰਨੀਆਂ, ਐ ਵਾਹ ਐ ਵਾੜੇ, ਨਦੀ ਤੋਂ ਵਿਛੜ ਗਏ, ਅਲੱਗ ਚੱਲਣ ਲੱਗ ਪਏ। ਮੇਲਾ ਸੰਜੋਗੀ ਰਾਮ, ਸਾਗਰ ਬਹੁਤ ਦੂਰ ਹੈ, ਸੰਜੋਗਾਂ ਨਾਲ ਹੀ ਮੇਲ ਹੋਵੇਗਾ। ਬਹੁਤ ਦੂਰ ਹੈ ਸਾਗਰ, ਨੇੜੇ ਨਹੀਂ ਹੈ। ਤੂੰ ਤੇ ਉਛਲ ਪਿਆ, ਤੂੰ ਤੇ ਅਲੱਗ ਚੱਲਣ ਲੱਗ ਪਿਆ। ਹੋ ਸਕਦਾ ਤੈਨੂੰ ਰਸਤੇ 'ਚ ਰੇਤ ਪੀ ਜਾਵੇ, ਹੋ ਸਕਦਾ ਤੈਨੂੰ ਸੂਰਜ ਦੀਆਂ ਕਿਰਨਾਂ ਸੁਕਾ ਦੇਣ। ਸਾਗਰ ਬਹੁਤ ਦੂਰ ਹੈ, ਇਹ ਤੇ ਸੰਜੋਗਾਂ ਨਾਲ ਮੇਲ ਹੋਵੇਗਾ। ਨਦੀ ਦੇ ਨਾਲ ਚੱਲ ਤਾਂ ਕਿ ਸਾਗਰ ਤੱਕ ਪਹੁੰਚ ਸਕੇ। ਕਦੀ ਕਦੀ ਹਰ ਮਜ਼ਹਬ ਦੇ ਵਿੱਚ, ਹਰ ਧਰਮ ਦੇ ਵਿੱਚ, ਚਲੋ ਆਪਣੀ ਗੱਲ ਲਈਏ, ਸਿੱਖ ਜਗਤ ਦੇ ਵਿੱਚ ਕੋਈ ਬਹੁਤ ਨਾਮ ਜਪਦਾ ਹੈ, ਬੰਦਗੀ ਕਰਦਾ ਹੈ ਜਾਂ ਸੇਵਾ ਕਰਦਾ ਰਿਹਾ ਜਾਂ ਗਿਆਨ ਦੀ ਸਾਧਨਾ ਕਰਦਾ ਰਿਹਾ, ਜਗਤ ਨੇ ਬਹੁਤ ਉਪਮਾ ਕਰ ਦਿੱਤੀ, ਬੜੀ ਸੇਵਾ ਕਰ ਦਿੱਤੀ, ਉਹਦੇ ਚ ਉਛਾਲ ਆ ਗਿਆ, ਉਹਨੇ ਆਪਣਾ ਅਲੱਗ ਪੰਥ ਖੜਾ ਕਰ ਲਿਆ, ਅਲੱਗ ਵਗਣ ਲੱਗ ਪਿਆ ਦਰਿਆ ਤੋਂ। ਅਸੀਂ ਜੀ ਨਿਰੰਕਾਰੀ ਹੋ ਗਏ ਹਾਂ, ਹੁਣ ਕੋਈ ਗੁਰੂ ਨਾਨਕ ਪੰਥੀ ਥੋੜ੍ਹੀ ਹਾਂ। ਅਸੀਂ ਰਾਧਾ ਸੁਆਮੀ ਹੋ ਗਏ ਹਾਂ, ਹੁਣ ਅਸੀਂ ਕਲਗੀਧਰ ਦੇ ਪੰਥ ਦੇ ਥੋੜ੍ਹੀ ਹਾਂ। ਅਸੀਂ ਹੁਣ ਨਾਮਧਾਰੀ ਹੋ ਗਏ ਹਾਂ, ਅਸੀਂ ਹੁਣ ਗੁਰੂ ਨਾਨਕ ਦੇ ਪੰਥ ਦੇ ਥੋੜ੍ਹੀ ਹਾਂ। ਅਸੀਂ ਹੁਣ ਕਿਲੇ ਵਾਲੇ ਹੋ ਗਏ ਹਾਂ, ਹੁਣ ਅਸੀਂ ਜਥੇ ਦੇ ਸਿੰਘ ਹੋ ਗਏ ਹਾਂ, ਅਸੀਂ ਹੁਣ ਗੁਰੂ ਨਾਨਕ ਦੇ ਸਿੰਘ ਥੋੜ੍ਹੀ, ਹੁਣ ਕਲਗੀਧਰ ਦੇ ਸਿੰਘ ਥੋੜ੍ਹੀ। ਗੁਸਤਾਖੀ ਮਾਫ। ਇਹ ਵਾੜੇ ਨੇ, ਅਲੱਗ ਅਲੱਗ ਚੱਲ ਪਏ, ਆਪਣੀ ਆਪਣੀ ਮਰਿਆਦਾ ਲੈ ਕੇ ਆਪਣੀ ਆਪਣੀ ਡਫਲੀ ਵਜਾਉਣ ਲੱਗ ਪਏ। ਔਰ ਬਹਾਵ ਵੀ ਹੈ, ਔਰ ਭੁੱਲਦੇ ਨੇ ਪਾਣੀ ਤੇ ਤੁਹਾਡੇ ਕੋਲ ਨਦੀ ਦਾ ਹੈ, ਪਾਣੀ ਤੇ ਦਰਿਆ ਦਾ ਹੀ ਹੈ, ਆਪਣਾ ਥੋੜ੍ਹੀ ਹੈ। ਬਾਣੀ ਤੇ ਗੁਰੂ ਨਾਨਕ ਦੀ ਹੈ, ਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੀ ਹੈ। ਇਸੇ ਬਾਣੀ ਦੇ ਆਸਰੇ ਤੇ ਰਾਧਾ ਸੁਆਮੀ ਬਣ ਗਏ ਹੋ, ਇਸੇ ਬਾਣੀ ਦੇ ਆਸਰੇ ਤੇ ਨਿਰੰਕਾਰੀ ਬਣ ਗਏ ਹੋ, ਔਰ ਇਸੇ ਬਾਣੀ ਦੇ ਆਸਰੇ ਤੇ ਆਪਣੇ ਆਪਣੇ ਪੰਥ ਚਲਾ ਰਹੇ ਨੇ। ਕਈ ਮਹਾਂਪੁਰਸ਼ਾਂ ਨੇ ਇਸ ਢੰਗ ਦੇ ਵੀ ਡੇਰੇ ਬਣਾ ਲਏ ਨੇ ਕਿ ਸਾਡੀ ਮਰਿਆਦਾ ਤੋਂ ਬਿਨਾਂ ਇੱਥੇ ਹੋਰ ਕੁਝ ਹੋ ਵੀ ਨਹੀਂ ਸਕਦਾ। ਉਂਝ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਂਝ ਸਭ ਕੁਝ ਹੈ, ਸਾਡੇ ਬੰਦਿਆਂ ਤੋਂ ਬਿਨਾਂ ਇੱਥੇ ਕੁਝ ਬੋਲ ਵੀ ਨਹੀਂ ਸਕਦਾ। ਵਾੜਾ, ਇਹ ਅਲੱਗ ਵਾੜਾ। ਸਤਿਗੁਰ ਕਹਿੰਦੇ ਨੇ ਸਾਗਰ ਬੜਾ ਦੂਰ ਹੈ, ਮੇਲਾ ਸੰਜੋਗੀ ਰਾਮ। ਇਹ ਤੇ ਸੰਜੋਗਾਂ ਨਾਲ ਮੇਲ ਹੋਵੇਗਾ, ਉਂਝ ਨਹੀਂ। ਕਈ ਦਫਾ ਇੱਕ ਇੱਕ ਦਰਿਆ ਚੋਂ 50-50 ਵਾੜੇ ਵੀ ਨਿਕਲਦੇ ਨੇ। ਇੱਕ ਥਾਂ ਤੇ ਵਾੜਾ ਨਿਕਲਿਆ, ਅੱਗੋਂ ਹੋਰ ਨਿਕਲ ਗਿਆ, ਅੱਗੋਂ ਹੋਰ ਨਿਕਲ ਗਿਆ, ਸਮਾਂ ਪਾ ਕੇ ਅੱਗੋਂ ਹੋਰ ਨਿਕਲ ਗਿਆ। ਕਿਉਂਕਿ ਦਾਸ ਵੀ ਪਿੱਛੇ ਪਾਕਿਸਤਾਨ ਚੋਂ ਦਰਿਆ ਦੇ ਕੰਢੇ ਤੇ ਰਹਿਣ ਵਾਲਾ, ਦਰਿਆ ਦਾ ਨਾਂ ਸੀ ਗੰਬੀਲਾ ਟੋਚੀ। ਇਹ ਆ ਕੇ ਦਰਿਆ ਸਿੰਧ ਦੇ ਚ ਮਿਲਦਾ ਸੀ। ਬਿਲਕੁਲ ਦਰਿਆ ਦੇ ਕੰਢੇ ਤੇ ਸਾਡਾ ਵਸੇਵਾ ਹੁੰਦਾ ਸੀ। ਤੈਰਨਾ ਬਚਪਨ ਦੇ ਸਿੱਖਿਆ ਸੀ।
ਜਦ ਦਰਿਆ ਦੇ ਵਿੱਚ ਉਛਾਲ ਆ ਜਾਂਦਾ ਸੀ, ਵਾੜੇ ਨਿਕਲ ਪੈਂਦੇ ਸਨ, ਇੱਧਰ ਚੱਲ ਰਿਹਾ, ਉਧਰ ਚੱਲ ਰਿਹਾ। ਭਈ ਕੋਈ ਇੱਕ ਮੀਲ ਤੱਕ ਜਾਂਦਾ ਸੀ, ਸੁੱਕ ਜਾਂਦਾ ਸੀ, ਕੋਈ ਅੱਧਾ ਮੀਲ ਸੁੱਕ ਗਿਆ, ਕੋਈ ਇੱਕ ਫਰਲਾਂਗ ਗਿਆ, ਸੁੱਕ ਗਿਆ। ਪਰ ਕੁਝ ਖੁਸ਼ਕਿਸਮਤ ਐਸੇ ਸਨ, ਵਿਛੜ ਕੇ ਫਿਰ ਦਰਿਆ ਦੇ ਚਲੇ ਜਾਂਦੇ ਨੇ। ਤੁਸੀਂ ਐਸੇ ਵੀ ਦੇਖੇ ਹੋਣਗੇ, ਉਛਲੇ ਨੇ। ਇਸ ਸਾਲ ਦੇ ਸਾਲ ਇਹ ਦ੍ਰਿਸ਼ ਮੈਨੂੰ ਦੇਖਣ ਨੂੰ ਪਟਨਾ ਸਾਹਿਬ ਵੀ ਮਿਲਦਾ ਹੈ। ਸਾਲ ਦੇ ਵਿੱਚ ਦਾਸ ਦੋ ਦਫਾ ਹਾਜ਼ਰੀ ਉੱਥੇ ਭਰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁਰਬ ਤੇ, ਤੇ ਫਿਰ ਇੱਕ ਮਹਾਂਪੁਰਖਾਂ ਦੀ ਉੱਥੇ ਬਰਸੀ ਮਨਾਈ ਜਾਂਦੀ ਹੈ ਤਖਤ ਸਾਹਿਬ ਤੇ। ਤੋ ਗੰਗਾ ਤਟ ਤੇ ਟਹਿਲਦਿਆਂ ਬਿਲਕੁਲ ਨਾਲ ਹੀ ਤਖਤ ਸਾਹਿਬ ਦੇ ਨਾਲ ਹੀ ਵਗਦੀ ਹੈ। ਹਰ ਸਾਲ ਨਵੇਂ ਤੋਂ ਨਵੇਂ ਉਹਦੇ ਚ ਵਾੜੇ ਨਿਕਲਦੇ ਨੇ। ਕੁਛ ਵਾੜੇ ਖੁਸ਼ਕਿਸਮਤ ਨੇ, ਉਛਲ ਪੈਂਦੇ ਨੇ, ਫਿਰ ਅੱਗੇ ਲੀਨ ਹੋ ਜਾਂਦੇ ਨੇ। ਕਹਿੰਦੇ ਨਹੀਂ, ਨਦੀ ਦੇ ਨਾਲ ਚੱਲਣਾ ਹੈ, ਆਪਣੀ ਨਹੀਂ ਮਰਿਆਦਾ, ਗੁਰੂ ਦੀ ਮਰਿਆਦਾ ਦੇ ਨਾਲ ਚੱਲਣਾ ਹੈ, ਆਪਣਾ ਰਸਤਾ ਨਹੀਂ, ਸੰਗਤ ਦੇ ਨਾਲ ਚੱਲਣਾ ਹੈ। ਫਿਰ ਮੁੜ ਪੈਂਦੇ ਨੇ। ਪਰ ਕੁਛ ਐਸੇ ਬਦਕਿਸਮਤ ਨੇ, ਕਹਿੰਦੇ ਨਹੀਂ, ਜੇ ਨਦੀ ਚੱਲ ਸਕਦੀ ਹੈ ਤਾਂ ਆਪਾਂ ਵੀ ਚੱਲ ਸਕਦੇ ਹਾਂ, ਇਹ ਦਰਿਆ ਸਾਗਰ ਤੱਕ ਪਹੁੰਚ ਸਕਦਾ ਹੈ ਤਾਂ ਆਪਾਂ ਵੀ ਪਹੁੰਚ ਸਕਦੇ ਹਾਂ। ਬਹਾਵ ਸਾਡੇ ਵਿੱਚ ਵੀ ਹੈ, ਹਾਲਾਂਕਿ ਭੁੱਲ ਜਾਂਦਾ ਹੈ ਵਾੜਾ, ਪਾਣੀ ਤੇ ਦਰਿਆ ਦਾ ਹੀ ਹੈ ਤੇਰੇ ਕੋਲ, ਆਪਣਾ ਥੋੜ੍ਹੀ ਹੈ। ਬਹਾਵ ਤੇ ਦਰਿਆ ਦਾ ਹੈ ਤੇਰੇ ਕੋਲ, ਆਪਣਾ ਥੋੜ੍ਹੀ ਹੈ। ਗੁਰੂ ਨਾਨਕ ਤਰਸ ਖਾਂਦੇ ਨੇ, ਮੇਲਾ ਸੰਜੋਗੀ ਰਾਮ। ਇਹ ਮਿਲਾਪ ਸਾਗਰ ਦਾ ਸੰਜੋਗਾਂ ਨਾਲ ਆਉਣਾ ਹੈ। ਸਾਗਰ ਬਹੁਤ ਦੂਰ ਹੈ, ਨਦੀ ਦੇ ਨਾਲ ਚੱਲ, ਐ ਵਾੜੇ ਸਾਗਰ ਦੇ ਨਾਲ ਚੱਲ। ਇਤਨਾ ਹੰਕਾਰ ਨਹੀਂ ਚਾਹੀਦਾ ਜਿਹੜਾ ਤੂੰ ਆਪਣੇ ਅੰਦਰ ਜੋ ਹੈ ਪੈਦਾ ਕਰ ਲਿਆ ਹੈ। ਅਲੱਗ ਪੰਥ ਬਣਾਉਣਾ ਹੈ, ਖੁਦ ਗੁਰੂ ਬਣਨਾ ਹੈ, ਖੁਦ ਜੋ ਹੈ ਸੰਤ ਬਣਨਾ ਹੈ, ਖੁਦ ਮਹੰਤ ਬਣਨਾ ਹੈ, ਔਰ ਮੇਰੇ ਪਿੱਛੇ ਦੁਨੀਆ ਚਲੇ, ਮੈਂ ਕਿਉਂ ਗੁਰੂ ਦੇ ਪਿੱਛੇ ਚਲਾਂ? ਇਹ ਖਿਆਲ ਆ ਜਾਂਦਾ ਹੈ। ਕਮ ਸੇ ਕਮ ਇਸ ਛੋਟੀ ਕੌਮ ਦੇ ਇਸ ਵਕਤ ਸੈਂਕੜੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਕੋਸ਼ਿਸ਼ ਸਾਡੇ ਪਿੱਛੋਂ ਜਗਤ ਚਲੇ, ਅਸੀਂ ਕਿਉਂ ਗੁਰੂ ਦੇ ਪਿੱਛੇ ਚੱਲੀਏ? ਅਸੀਂ ਜੋ ਹੈ ਸੰਗਤ ਦੇ ਨਾਲ ਕਿਉਂ ਚੱਲੀਏ? ਔਰ ਮੈਂ ਦੇਖ ਕੇ ਹੈਰਾਨ ਵੀ ਹਾਂ ਕਿ ਬਹੁਤ ਸਾਰੇ ਗੁਰਬਾਣੀ ਨੂੰ ਸੁਣਦੇ ਹੋਇਆਂ, ਪੜ੍ਹਦੇ ਹੋਇਆਂ, ਵਿਚਾਰਦੇ ਹੋਇਆਂ ਵੀ ਬਿਲਕੁਲ ਅਕਲ ਤੇ ਤਾਲੇ ਲਾ ਛੱਡਦੇ ਨੇ, ਔਰ ਤਾਂ ਪਖੰਡ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਸਿੱਖ ਜਗਤ ਦੇ ਤੇ ਪਖੰਡ ਵਧਣਾ ਹੀ ਨਹੀਂ ਚਾਹੀਦਾ ਸੀ, ਵੱਧ ਗਿਆ, ਵੱਧਦਾ ਜਾ ਰਿਹਾ। ਕੋਈ ਨਹੀਂ ਸੋਚਦਾ, ਕੋਈ ਜੋ ਹੈ ਇਸ ਨੂੰ ਗਹਿਰਾਈ ਜੋ ਹੈ ਨਹੀਂ ਲੈਂਦਾ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਸਾਹਿਬ ਕਹਿੰਦੇ ਨੇ ਇੱਕ ਬੂੰਦ ਨੂੰ ਸਾਗਰ ਤੱਕ ਪਹੁੰਚਣ ਲਈ ਬਹੁਤ ਸਾਰੀਆਂ ਬੂੰਦਾਂ ਦਾ ਸਹਾਰਾ ਚਾਹੀਦਾ, ਬਹੁਤ ਵੱਡਾ ਬਹਾਵ ਚਾਹੀਦਾ ਹੈ, ਤਾਂ ਜਾ ਕੇ ਕਿਧਰੇ ਇਹ ਸਾਗਰ ਤੱਕ ਜੋ ਹੈ ਪਹੁੰਚੇਗੀ। ਤਾਂ ਮੁਖਤਸਰ ਮੈਂ ਅਰਜ਼ ਕਰਾਂ, ਰੋਜ਼ ਦੀ ਸੰਗਤ ਹੋਵੇ ਤਾਂ ਜਾ ਕੇ ਗੱਲ ਬਣੇਗੀ। ਬਿਨ ਭਾਗਾਂ ਸਤਸੰਗ ਨ ਲੱਭੇ, ਬਿਨ ਸੰਗਤ ਮਹਿਲ ਭਰੀਜੈ ਜੀ। ਜਿਤਨਾ ਤੂੰ ਗੁਰੂ ਦੀ ਸੰਗਤ ਤੋਂ ਟੁੱਟੇਗਾ, ਰੋਜ਼-ਰੋਜ਼ ਟੁੱਟੇਗਾ, ਉਤਨਾ ਹੀ ਮਨ ਮੈਲਾ ਹੁੰਦਾ ਜਾਏਗਾ, ਉਤਨਾ ਹੀ ਪਛੜਦਾ ਜਾਏਗਾ। ਤੇ 15-20 ਦਿਨ ਤੋਂ ਬਾਅਦ ਜਦ ਆਵੇਂਗਾ ਤਾਂ ਤੇਰੇ ਲਈ ਬੈਠਣਾ ਔਖਾ ਹੋਵੇਗਾ, ਕਿਉਂਕਿ ਬਹੁਤ ਮੈਲ ਲੈ ਕੇ ਆ ਗਏ, ਬੜਾ ਗੁਬਾਰ ਲੈ ਕੇ ਆ ਗਏ।
ਤੇ ਜਿਵੇਂ ਤਨ ਨੂੰ ਇਸ਼ਨਾਨ ਦੀ ਰੋਜ਼ ਲੋੜ ਪੈ ਜਾਂਦੀ ਹੈ, ਮਨ ਨੂੰ ਵੀ ਇਸ਼ਨਾਨ ਦੀ ਰੋਜ਼ ਲੋੜ ਪੈ ਜਾਂਦੀ ਹੈ। ਸਾਧਨਾ ਵੀ ਰੋਜ਼, ਸਤਸੰਗਤ ਵੀ ਜੋ ਹੈ ਰੋਜ਼, ਔਰ ਇਸੇ ਬਰਕਤ ਦੇ ਨਾਲ ਆਖਿਰ ਮਨੁੱਖ ਇੱਕ ਦਿਨ ਪਰਿਪੂਰਨ ਪ੍ਰਮਾਤਮਾ ਦੇ ਦੁਆਰ ਤੇ ਪਹੁੰਚ ਜਾਂਦਾ ਹੈ। ਮੁਖਤਸਰ ਮੈਂ ਅਰਜ਼ ਹੋਰ ਕਰਦੇ ਹਾਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪਰਿਪੂਰਨ ਪਰਮਾਤਮਾ, ਮੈਂ ਤੇਰੇ ਮਾਰਗ ਤੇ ਚੱਲਿਆ, ਪਰ ਇਸ ਤਰ੍ਹਾਂ ਚੱਲਿਆ ਜਿਵੇਂ ਕਿਸੇ ਬੱਚੇ ਨੇ ਅੱਜ ਹੀ ਚੱਲਣਾ ਸਿੱਖਿਆ ਹੋਵੇ। ਤੇ ਜਿਸ ਬੱਚੇ ਨੇ ਅੱਜ ਚੱਲਣਾ ਸਿੱਖਿਆ, ਤੁਸੀਂ ਆਪ ਅੰਦਾਜ਼ਾ ਲਗਾਓ ਕਿੰਨਾ ਕੁ ਚੱਲੇਗਾ। ਇੱਕ ਕਦਮ, ਦੋ ਕਦਮ ਡਿੱਗੇਗਾ। ਲੰਬੀ ਵਾਟ ਇਹ ਬੱਚਾ ਨਹੀਂ ਤੈਅ ਕਰ ਸਕਦਾ ਜਿਸ ਦੇ ਪੈਰਾਂ ਨੇ ਅੱਜ ਹੀ ਚੱਲਣਾ ਸਿੱਖਿਆ। ਆਖਿਰ ਉਹਦੇ ਪੈਰਾਂ 'ਚ ਇਤਨੀ ਸਤਿਆ ਨਹੀਂ। ਸਤਿਗੁਰੂ ਕਹਿੰਦੇ ਨੇ, ਭੁਜ ਬਲਬੀਰ ਬ੍ਰਹਮ ਸੁਖ ਸਾਗਰ, ਗਰਤ ਪਰਤ ਗਹਿ ਲੇਹੋ ਅੰਗੁਰੀਆ। ਮੈਂ ਤੇ ਡਿੱਗਦਾ ਗਿਰਦਾ, ਮੇਰੀ ਉਂਗਲ ਪਕੜ ਹੇ ਪ੍ਰਭੂ, ਤਾਂ ਕਿ ਮੈਂ ਚੱਲ ਸਕਾਂ। ਮੈਂ ਤੇ ਉਂਝ ਚੱਲਿਆ ਤੇਰੇ ਮਾਰਗ ਤੇ ਇਸ ਤਰ੍ਹਾਂ ਜਿਵੇਂ ਕਿਸੇ ਬੱਚੇ ਨੇ ਅੱਜ ਹੀ ਚੱਲਣਾ ਸਿੱਖਿਆ ਹੋਵੇ। ਤੇ ਜਿਸ ਬੱਚੇ ਨੇ ਅੱਜ ਚੱਲਣਾ ਸਿੱਖਿਆ ਹੈ, ਉਹ ਅਜੇ ਬਹੁਤ ਗਹਿਰਾ ਵੇਖ ਵੀ ਨਹੀਂ ਸਕਦਾ, ਬਹੁਤ ਗਹਿਰਾ ਸੁਣ ਵੀ ਨਹੀਂ ਸਕੇਗਾ, ਔਰ ਬਹੁਤ ਗਹਿਰਾਈ ਦੇ ਬੋਲ ਬੋਲ ਵੀ ਨਹੀਂ ਸਕੇਗਾ। ਤਾਂ ਅੱਗੇ ਸਤਿਗੁਰੂ ਕਹਿੰਦੇ ਨੇ, ਸਰਵੰਨਾ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟੁਤ ਪਿੰਗੁਰੀਆ। ਹੇ ਪ੍ਰਭੂ, ਮੇਰੇ ਕੋਲ ਉਹ ਨੇਤਰ ਵੀ ਨਹੀਂ ਤੈਨੂੰ ਵੇਖ ਸਕਾਂ, ਮੇਰੇ ਕੋਲ ਉਹ ਕੰਨ ਵੀ ਨਹੀਂ ਤੈਨੂੰ ਸੁਣ ਸਕਾਂ, ਮੇਰੇ ਕੋਲ ਉਹ ਜ਼ਬਾਨ ਵੀ ਨਹੀਂ ਕਿ ਮੈਂ ਆਪਣੇ ਬੋਲ ਤੇਰੇ ਤੱਕ ਪਹੁੰਚਾ ਸਕਾਂ। ਮੇਰੇ ਬੋਲਾਂ 'ਚ ਵੀ ਇਤਨੀ ਸਤਿਆ ਕੋਈ ਨਹੀਂ, ਮੇਰੇ ਕੰਨ ਵੀ ਇਤਨੇ ਜਾਗੇ ਹੋਏ ਨਹੀਂ ਕਿ ਮੈਂ ਤੈਨੂੰ ਸੁਣ ਸਕਾਂ, ਔਰ ਮੇਰੀਆਂ ਅੱਖਾਂ 'ਚ ਵੀ ਐਸੀ ਦ੍ਰਿਸ਼ਟੀ ਨਹੀਂ ਕਿ ਮੈਂ ਤੈਨੂੰ ਦੇਖ ਸਕਾਂ। ਸਰਵੰਨ ਸੁਰਤ ਨੈਣ ਸੁੰਦਰ ਨਹੀਂ, ਆਰਤ ਦੁਆਰ ਰਟੁਤ ਪਿੰਗੁਰੀਆ। ਇੱਕ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਸਾਹਿਬ ਭਾਈ ਨੰਦ ਲਾਲ ਨੂੰ ਕਿਹਾ, ਭਾਈ ਜੀ ਸਾਡਾ ਮਨ ਪ੍ਰਸੰਨ ਹੈ, ਤੁਸੀਂ ਕੁਝ ਮੰਗ ਲਓ, ਅੱਜ ਅਸੀਂ ਤੁਹਾਡੀ ਝੋਲੀ ਭਰਨ ਨੂੰ ਤਿਆਰ ਹਾਂ, ਤੂੰ ਬਹੁਤ ਪਿਆਰਾ ਲੱਗਦਾ ਹੈ। ਭਾਈ ਸਾਹਿਬ ਨੇ ਮੰਗ ਕੀਤੀ ਹੈ, ਬਸ ਕਹਿ ਕੇ ਸਮਾਪਤੀ। ਭਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨ ਆਏ ਬਿਦੇ। ਦੀਵਾਨੇ ਗੋਇਆ ਭਾਈ ਸਾਹਿਬ ਭਾਈ ਨੰਦ ਲਾਲ। ਬੰਦਗੀ ਨਾਮਾ ਜੋ ਗ੍ਰੰਥ ਹੈ, ਬੰਦਗੀ ਨਾਮਾ। ਯਾ ਇਲਾਹੀ ਚਸ਼ਮੇ ਬੀਨ ਆਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਐ ਮੇਰੇ ਇਲਾਹੀ, ਐ ਮੇਰੇ ਗੁਰਦੇਵ, ਜੇ ਦੇਣਾ ਹੈ ਤਾਂ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ, ਮੈਂ ਤੈਨੂੰ ਵੇਖ ਸਕਾਂ। ਇਹ ਜਿਹੜੀਆਂ ਅੱਖਾਂ ਨੇ ਇਹ ਸੰਸਾਰ ਨੂੰ ਵੇਖਦੀਆਂ, ਨਿਰੰਕਾਰ ਨੂੰ ਨਹੀਂ। ਇਹ ਜਿਹੜੀਆਂ ਅੱਖਾਂ ਨੇ ਪਰਿਵਾਰ ਨੂੰ ਦੇਖਦੀਆਂ ਨੇ, ਐ ਗੁਰੂ ਤੈਨੂੰ ਨਹੀਂ, ਤੈਨੂੰ ਵੇਖਣ ਦੇ ਵਿੱਚ ਅਸਮਰਥ ਨੇ।
ਇਹ ਪੁੱਤਰ ਨੂੰ ਵੇਖ ਸਕਦੀਆਂ ਨੇ, ਮਿੱਤਰ ਨੂੰ ਵੇਖ ਸਕਦੀਆਂ ਨੇ, ਪਤਨੀ ਨੂੰ ਵੇਖ ਸਕਦੀਆਂ ਨੇ, ਪਤੀ ਨੂੰ ਵੇਖ ਸਕਦੀਆਂ ਨੇ, ਮਾਂ-ਬਾਪ ਨੂੰ ਵੇਖ ਸਕਦੀਆਂ ਨੇ। ਐ ਗੁਰੂ, ਤੈਨੂੰ ਵੇਖਣ ਵਾਲੀ ਮੇਰੇ ਕੋਲ ਅੱਖ ਨਹੀਂ ਹੈ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਇਕਬਾਲ ਕਹਿੰਦੇ ਨੇ, ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ ਕਿ ਆਂਖ ਕਾ ਨੂਰ ਦਿਲ ਕਾ ਨੂਰ ਨਹੀਂ। ਖੁਦਾ ਤੋਂ ਕਦੀ ਕਦੀ ਉਹ ਵੀ ਅੱਖਾਂ ਦਾ ਚਾਨਣਾ ਮੰਗਿਆ ਕਰ ਜਿਸ ਚਾਨਣੇ ਦੇ ਵਿੱਚ ਖੁਦਾ ਦਿਖਾਈ ਦਿੰਦਾ ਹੈ, ਜਿਸ ਨੂਰ ਦੇ ਜੋ ਹੈ ਖੁਦਾ ਦਿਖਾਈ ਦਿੰਦਾ ਹੈ। ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ ਕਿ ਆਂਖ ਕਾ ਨੂਰ ਦਿਲ ਕਾ ਨੂਰ ਨਹੀਂ, ਨਾਨਕ ਸੇ ਅਖੜੀਆਂ ਬੇਅੰਨ ਜਿਨੀ ਡਿਸੰਦੋ ਮਾਂ ਪੀਰੀ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ। ਸਤਸੰਗ ਕਰਦਿਆਂ ਕਰਦਿਆਂ ਸਾਡੇ ਗਿਆਨ ਇੰਦਰੀਆਂ ਦੇ ਵਿੱਚ ਜਾਗਰਤੀ ਆਵੇ, ਇਹ ਜ਼ਿਆਦਾ ਵੇਖ ਸਕਣ, ਜ਼ਿਆਦਾ ਸੁਣ ਸਕਣ ਔਰ ਬੋਲਾਂ ਦੇ ਸਤਿਆ ਆਵੇ, ਦੂਰ ਤੱਕ ਬੋਲ ਪਹੁੰਚਾ ਸਕੀਏ, ਪ੍ਰਮਾਤਮਾ ਤੱਕ ਬੋਲ ਪਹੁੰਚਾ ਸਕੀਏ ਔਰ ਚੇਤਨਾ ਦੇ ਵਿੱਚ ਇਤਨੀ ਜਾਗਰਤੀ ਆਵੇ ਕਿ ਹਰ ਤਲ ਤੇ ਜਾਗੇ ਰਹੀਏ, ਸੁਚੇਤ ਰਹੀਏ, ਕਦੀ ਵੀ ਅਚੇਤ ਨਾ ਹੋਈਏ। ਇਤਨੀ ਸੇਵਾ ਪ੍ਰਵਾਨ ਕਰਨੀ। ਸਿਰਫ ਕੱਲ ਦੀ ਸਵੇਰੇ ਦੀ ਇੱਕ ਹਾਜ਼ਰੀ ਆਪ ਜੀ ਦੀ ਜੋ ਹੈ ਭਰਨੀ ਹੈ। ਦਾਸ ਨੇ ਪਰਸੋਂ ਸਵੇਰੇ ਵਾਪਸ ਇੰਡੀਆ ਚਲੇ ਜਾਣਾ ਹੈ। ਇਹ ਦੋ ਹਾਜ਼ਰੀਆਂ ਆਖਰੀਆਂ ਤੁਹਾਡੀਆਂ ਜੋ ਹੈ ਭਰਨੀਆਂ ਸਨ। ਕੱਲ ਸਵੇਰੇ 6:30 ਵਜੇ ਫਿਰ ਤੁਹਾਡੇ ਦਰਸ਼ਨ ਕਰਾਂਗੇ। ਆਪਨੇ ਬੜੇ ਟਿਕਾਅ ਨਾਲ Gurbani vichar ਨੂੰ ਸਰਵਣ ਕੀਤਾ। ਸਾਹਿਬ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਰਿਆਂ ਦੇ ਹਿਰਦੇ 'ਚ ਵਸਣ ਵਿਚਾਰਾਂ। ਭੁੱਲ।